ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆ, ਤੁਹਾਨੂੰ ਪਤਾ ਵੀ ਇੱਥੇ ਕਾਫੀ ਉਹਨਾਂ ਨੂੰ ਪਈ ਔਖਾ ਸਮਾਂ ਸਾਹਮਣਾ ਕਰਨਾ ਪੈਂਦਾ। ਇੱਥੇ ਪਈ ਸਾਡੀ KhalsaAid ਕੈਨੇਡਾ ਵੱਲੋਂ ਮਦਦ ਚੱਲਦੀ ਪਈ, ਉਹਨਾਂ ਦੀ ਜ਼ਿੰਦਗੀ ਥੋੜ੍ਹੀ ਸੌਖੀ ਕਰ ਦਈਏ ਤੇ ਹਰ ਮਹੀਨੇ ਇੱਥੇ ਫੂਡ, ਜਿਹੜੇ ਫੂਡ ਪੈਕ, ਗਰੋਸਰੀ ਦਾ ਪੈਕ ਡਿਸਟ੍ਰੀਬਿਊਸ਼ਨ ਹੁੰਦਾ। ਅੱਜ ਇੱਥੇ ਤਾਂ 300, 325 ਜਾਂ 50 ਤਕਰੀਬਨ ਇੱਥੇ ਗਰੋਸਰੀ ਦੇ ਪੈਕ ਇਸ ਵੇਲੇ ਡਿਸਟ੍ਰੀਬਿਊਸ਼ਨ ਹੋ ਰਿਹਾ GTA area ਵਿੱਚ।
ਸਮਾਜ ਭਲਾਈ ਦੇ ਕੰਮਾਂ ਵਿੱਚ ਮੋਹਰੀ ਅਤੇ ਆਫਤਾਂ ਵਿੱਚ ਸਭ ਤੋਂ ਮੂਹਰੇ ਖੜਨ ਵਾਲੀ ਸੰਸਥਾ KhalsaAid ਦੇ ਵੱਲੋਂ ਬੀਤੇ ਕੱਲ੍ਹ ਵਿਸਾਖੀ ਅਤੇ ਖਾਲਸਾ ਪੰਥ ਦੇ ਸਾਜਨਾ ਦਿਵਸ ਦੇ ਮੌਕੇ ਬਰੈਂਪਟਨ ਦੇ ਸ੍ਰੀ ਗੁਰੂ ਨਾਨਕ ਸਿੱਖ ਸੈਂਟਰ ਗਲੀਡਨ ਗੁਰਦੁਆਰਾ ਸਾਹਿਬ ਵਿੱਚ ਲੋੜਵੰਦਾਂ ਅਤੇ ਜ਼ਰੂਰਤਮੰਦਾਂ ਦੇ ਨਾਲ-ਨਾਲ ਮਹਿੰਗੀ ਜੀਵਨ ਲਾਗਤ ਦੀ ਮਾਰ ਝੱਲ ਰਹੇ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਸੁੱਕਾ ਭੋਜਨ ਅਤੇ ਰਸਦ ਵੰਡਣ ਲਈ ਇੱਕ ਸਮਾਗਮ ਦਾ ਪ੍ਰਬੰਧ ਕੀਤਾ ਗਿਆ। KhalsaAid ਤੋਂ ਸੇਵਾਦਾਰ ਰਣਵੀਰ ਕੌਰ ਦੱਸਦੇ ਹਨ ਕਿ ਉਹਨਾਂ ਦਾ ਟੀਚਾ 10 ਮਈ ਤੱਕ ਸਮੁੱਚੇ ਕੈਨੇਡਾ ਵਿੱਚ 2 ਲੱਖ ਭੋਜਨ ਦੇ ਬੈਗ ਇਕੱਠੇ ਕਰਕੇ ਜ਼ਰੂਰਤਮੰਦਾਂ ਵਿੱਚ ਵੰਡਣਾ ਹੈ।
ਆਪਣੇ KhalsaAid Toronto GTA chapter ਨੇ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਹੈ ਕਿ ਫੂਡ ਡਰਾਈਵ। ਇਹ ਜਿਹੜਾ ਪ੍ਰੋਗਰਾਮ ਹੈ, ਵੱਖਰੇ ਵੱਖਰੇ ਚੈਪਟਰਸ ਅਕ੍ਰੋਸ ਕੈਨੇਡਾ KhalsaAid ਟੀਮ ਕਰ ਰਹੀ ਹੈ। ਸਾਡਾ ਗੋਲ ਹੈ ਕਿ 200,000 ਮੀਲਸ ਅਸੀਂ ਕਲੈਕਟ ਕਰਨੇ ਇਨ ਰੈਕਗਨੀਸ਼ਨ ਆਪਣੇ ਸਿੱਖ ਹੈਰੀਟੇਜ ਮੰਥ ਲਈ, ਤੇ ਇਹ ਜਿਹੜਾ ਫੂਡ ਕਲੈਕਟ ਹੋਏਗਾ, ਲੋਕਲ ਫੂਡ ਬੈਂਕਸ ਨੂੰ ਇਹ ਫੂਡ ਡਿਸਟ੍ਰੀਬਿਊਟ ਹੋਏਗਾ। ਆਲਸੋ ਆਪਣੇ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਇੱਥੇ ਆਏ ਹੈ, ਜਿਨ੍ਹਾਂ ਨੂੰ ਹਾਰਡਸ਼ਿਪਸ ਹੈ, ਜੌਬਸ ਨਹੀਂ ਹੈਗੇ, ਉਹਨਾਂ ਨੂੰ ਫੂਡ ਦੀ ਇਸ਼ੂਜ਼ ਆ ਰਹੀਆਂ, KhalsaAid ਟੀਮ ਉਹਨਾਂ ਨੂੰ ਸਪੋਰਟ ਕਰੇਗੀ। ਜਿਹੜੇ ਫੂਡ ਇਕੱਠਾ ਹੋਇਆ ਕਿ ਉਹਨਾਂ ਨੂੰ ਅਸੀਂ ਦੇਣਾ।
ਇਸ ਸਮੇਂ ਮਹਿੰਗਾਈ ਅਤੇ ਅਸਮਾਨੀ ਚੜ੍ਹੇ ਗਰੋਸਰੀ ਦੇ ਭਾਅ ਕਾਰਨ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਨਿਰਭਰਤਾ ਫੂਡ ਬੈਂਕਾਂ ਉੱਪਰ ਬਹੁਤ ਜ਼ਿਆਦਾ ਵੱਧ ਗਈ ਹੈ। ਇਕੱਲੇ ਕੱਲ੍ਹ ਦੀ ਹੀ ਫੂਡ ਡਰਾਈਵ ਦੇ ਵਿੱਚ 350 ਤੋਂ ਵੱਧ ਫੂਡ ਦੇ ਪੈਕਟ ਵੰਡੇ ਗਏ। ਪਹੁੰਚੇ ਹੋਏ ਅੰਤਰਰਾਸ਼ਟਰੀ ਵਿਦਿਆਰਥੀਆਂ ਵਿੱਚੋਂ ਕੁਝ ਦਾ ਕਹਿਣਾ ਸੀ ਕਿ ਇਸ ਔਖੇ ਸਮੇਂ ਵਿੱਚ KhalsaAid ਨਾ ਸਿਰਫ ਉਹਨਾਂ ਨੂੰ ਖਾਣਾ ਮੁਹੱਈਆ ਕਰਵਾ ਰਿਹਾ ਹੈ, ਬਲਕਿ ਉਹਨਾਂ ਦੀ ਵਿੱਤੀ ਮਦਦ ਅਤੇ ਮਾਨਸਿਕ ਸਹਾਇਤਾ ਵੀ ਦੇ ਰਿਹਾ ਹੈ।
ਜਿਹੜੇ ਐਕਸਪੈਕਟੇਸ਼ਨ ਅਸੀਂ ਕਰਕੇ ਆਉਂਦੇ ਨਾ ਕੈਨੇਡਾ ਤੋਂ, ਐਕਚੁਅਲੀ ਰਿਐਲਿਟੀ ਕੁਛ ਡਿਫਰ ਕਰਦੀ ਹੈ, ਬਟ KhalsaAid ਤੁਹਾਨੂੰ ਨਾ ਬਹੁਤ ਵਧੀਆ ਅਸਿਸਟੈਂਸ ਪ੍ਰੋਵਾਈਡ ਕਰਾਉਂਦੀ ਹੈ, because ਜਦੋਂ ਮੇਰਾ ਕੇਸ ਦੇਖਿਆ ਜਾਏ ਨਾ ਤੁਸੀਂ, so I got financial aid from them also as well as grocery things also. So ਇਸ ਕਰਕੇ ਬਹੁਤ ਹੈਲਪਫੁਲ ਲੱਗੀ ਮੈਨੂੰ KhalsaAid. ਦੂਜਾ ਨਾ ਤੁਹਾਡੇ ਇਮੋਸ਼ਨਲੀ ਵੀ ਹੈਂਡਲ ਕਰਦੇ ਨੇ, even psychologically, cognitive things basically ਜਿਹੜੀ ਹੁੰਦੇ ਨੇ ਨਾ, ਉਹ ਸਾਰੀ ਕੀ ਸਾਰੀ ਚੀਜ਼ਾਂ ਨਾ ਇਹਨਾਂ ਦੇ ਥਰੂ ਸਾਨੂੰ ਮਿਲੀ ਹੈ ਬਹੁਤ ਵਧੀਆ ਤਰੀਕੇ ਨਾਲ।
ਹੰਗਰ ਕਾਊਂਟ ਦੀ ਰਿਪੋਰਟ ਦੇ ਅਨੁਸਾਰ ਮਾਰਚ 2023 ਵਿੱਚ ਪੂਰੇ ਕੈਨੇਡਾ ਵਿੱਚ ਆਮ ਲੋਕਾਂ ਵੱਲੋਂ ਫੂਡ ਬੈਂਕਾਂ ਦੀ ਲਗਭਗ 20 ਲੱਖ ਵਾਰ ਮਦਦ ਲਈ ਗਈ, ਜੋ ਕਿ ਮਾਰਚ 2022 ਦੇ ਮੁਕਾਬਲੇ 32% ਜ਼ਿਆਦਾ ਹੈ ਅਤੇ ਮਾਰਚ 2019 ਦੇ ਮੁਕਾਬਲੇ 78.5% ਜ਼ਿਆਦਾ ਹੈ। ਪਰ ਚਿੰਤਾ ਦੀ ਗੱਲ ਇਹ ਹੈ ਕਿ ਫੂਡ ਬੈਂਕਾਂ ਉੱਪਰ ਲੋਕਾਂ ਦੀ ਨਿਰਭਰਤਾ ਸਾਲ ਬਰ ਸਾਲ ਵੱਧਦੀ ਜਾ ਰਹੀ ਹੈ।